ਜ਼ਿਲ੍ਹਾ ਇੰਚਾਰਜ ਹੈਗੇ ਹਾਂਜੀ, ਆ ਜਾਓ ਬਾਬਾ ਜੀ। ਜੈ ਭੀਮ, ਜੈ ਭਾਰਤ ਸਾਰੇ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਫੌਜਾਂ ਕਿੱਥੋਂ ਆਈਆਂ? ਫੌਜਾਂ ਕਿੱਥੋਂ ਆਈਆਂ?
ਸ਼੍ਰੀ ਅਨੰਦਪੁਰ ਸਾਹਿਬ ਤੋਂ, ਖਾਲਸੇ ਦੀ ਪਾਵਨ ਪਵਿੱਤਰ ਧਰਤੀ, ਜਨਮ ਸਥਾਨ ਤੋਂ, ਤੇ ਸਰਦਾਰ ਜਸਵੀਰ ਸਿੰਘ ਗੜੀ ਉਹਨਾਂ ਦੇ ਹੱਕ ਦੇ ਵਿੱਚ ਦਲ ਪੰਥ ਪੂਰੇ ਜਾਹੋ ਜਲਾਲ ਦੇ ਨਾਲ ਤੇ ਇਸ ਵਾਰੀ ਪਾਰਲੀਮੈਂਟ ਦੇ ਵਿੱਚ ਆਪਣੇ ਭਰਾ ਨੂੰ ਅਸੀਂ ਵੱਡੀ ਲੀਡ ਦੇ ਨਾਲ ਲੈ ਕੇ ਜਾਵਾਂਗੇ।
ਅੱਛਾ ਜੀ।
ਸਰਦਾਰ ਜਸਵੀਰ ਸਿੰਘ ਗੜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਾਕੀ ਵੀ ਨੇਤਾ ਖਰੇ ਆ, ਉਹਨਾਂ ਨੂੰ ਕਿਉਂ ਨਹੀਂ ਵੋਟ ਪਾਉਂਦੇ? ਉਹ ਵੀ ਵਧੀਆ ਕੰਮ ਕਰਦੇ ਆ।
ਕਿਸੇ ਦਾ ਕੋਈ ਵਧੀਆ ਕੰਮ ਨਹੀਂ, ਦਾ ਕੋਈ ਵਧੀਆ ਕੰਮ ਨਹੀਂ ਹੈਗਾ ਹੈ। ਸਭ ਤੋਂ ਹਲਕੇ ਦੀ ਤਰਾਸਦੀ ਇਹ ਆ ਕਿ ਨੌ ਵਿਧਾਨ ਸਭਾ ਦੇ ਵਿੱਚੋਂ ਪਾਰਟੀਆਂ ਨੂੰ ਇੱਕ ਵੀ ਕੈਂਡੀਡੇਟ ਜਿਹੜਾ ਲੋਕਲ ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਕਿਆ ਕਾਰਨ ਹੈ? ਜਾਂ ਸਾਡੇ ਇਲਾਕੇ ਨੂੰ ਪਿੱਛਾ ਰੱਖਣ ਦੀ ਕੋਸ਼ਿਸ਼ ਹੈ? ਸਰਦਾਰ ਗੜੀ ਸਾਹਿਬ ਸਾਡੇ ਇਲਾਕੇ ਦੇ ਹੈ, ਸਾਡੇ ਹਲਕਾ ਬਲਾਚੌਰ ਤੋਂ ਬਿਲੋਂਗ ਕਰਦੇ ਹੈ, ਵਿਧਾਨ ਸਭਾ ਦੇ ਵਿੱਚ ਦੇ ਆਪਣੇ ਜੰਮਪਲ ਹੈ ਜੀ, ਆਪਣੇ ਲੋਕਲ ਹੈ, ਪੜ੍ਹੇ ਲਿਖੇ ਹੈ ਤੇ ਸਾਡੇ ਸਮਾਜ ਦੀ ਗੱਲ ਕਰਨੇ ਵਾਲੇ ਹੈ।
ਤੁਹਾਨੂੰ ਦੋ ਰੁਪਏ ਕਿਲੋ ਕਣਕ ਦਿੰਦੇ ਆ, ਆਟਾ ਦੋ ਰੁਪਏ ਕਿਲੋ ਦਿੰਦੇ ਆ, ਹੋਰ ਸਹੂਲਤਾਂ ਪਾਰਟੀਆਂ ਦਿੰਦੀਆਂ, ਇਹ ਉਹ ਕੋਈ ਮਾੜਾ ਕੰਮ ਕਰਦੀਆਂ?
ਸਾਨੂੰ ਦੋ ਰੁਪਏ ਕਿਲੋ ਆਟੇ ਵਾਲੇ ਨਹੀਂ, ਅਸੀਂ ਮੰਗਣ ਵਾਲੇ ਨਹੀਂ, ਅਸੀਂ ਵੰਡਣ ਵਾਲੇ ਆ।
ਠੀਕ ਆ ਜੀ।
ਸਾਡੇ ਰਾਜ ਭਾਗ ਹੈ ਜਿਹੜੇ ਸਾਡੇ ਲੋਕਾਂ ਨੂੰ ਨਹੀਂ ਪਤਾ ਕਿ ਸਾਡੇ ਰਾਜ ਭਾਗ ਹੈ, ਜਿਹੜੇ ਕਿ ਸਰਦਾਰ ਜਸਵੀਰ ਸਿੰਘ ਗੜੀ ਉਹਨਾਂ ਨੇ ਆ ਕੇ ਲੋਕਾਂ ਨੂੰ ਦੱਸਿਆ ਕਿ ਤੁਹਾਡੇ ਰਾਜ ਭਾਗ ਕਿਹੜੇ ਆ।
ਹਾਂਜੀ।
ਸਾਨੂੰ ਦੋ ਦੋ ਰੁਪਏ ਕਿਲੋ ਆਟੇ ਦੀ ਲੋੜ ਨਹੀਂ, ਅਸੀਂ ਵੰਡਣ ਵਾਲੇ, ਅਸੀਂ ਖਾਲਸਾ ਪੰਥ ਹੈ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਹੈ, ਗੁਰੂ ਨਾਨਕ ਸਾਹਿਬ ਦੇ ਪੁੱਤ ਹੈ, ਜਿਹਨੇ ਪੂਰੀ ਦੁਨੀਆ 'ਚ ਲੰਗਰ ਲਾਇਆ। ਅਸੀਂ ਦੋ ਰੁਪਏ ਦੇ ਭਿਖਾਰੀ ਨਹੀਂ ਆ ਇਹਨਾਂ ਲੀਡਰਾਂ ਦੇ। ਇਹ ਸਾਡੇ ਹੱਕ ਹੈ, ਪਰ ਸਾਨੂੰ ਭਿਖਾਰੀਆਂ ਵਾਂਗੂ ਦੋ ਦੋ ਰੁਪਏ ਦੇ ਵਿੱਚ ਜਿਹੜਾ ਵੰਡ ਦਿੱਤਾ ਹੈ, ਸਾਨੂੰ ਇਹ ਚੀਜ਼ਾਂ ਕੋਈ ਮਨਜ਼ੂਰ ਨਹੀਂ ਤੇ ਅਸੀਂ ਆਪਣੇ ਹੱਕ ਦੀ ਕਮਾਈ ਖਾ ਰਹੇ ਹਾਂ।
ਰੁਜ਼ਗਾਰ ਚਾਹੁੰਦੇ ਆ?
ਬਿਲਕੁਲ। ਤਿੰਨ ਚੀਜ਼ਾਂ, ਐਜੂਕੇਸ਼ਨ, ਸਿਹਤ, ਰੁਜ਼ਗਾਰ।
ਠੀਕ ਹੈ।
ਜਿਹੜੀ ਪਾਰਟੀ ਦਊਂਗੀ ਉਹ ਪਾਰਟੀ ਸਭ ਤੋਂ ਵਧੀਆ ਹੈ। ਜਿਹੜੀ ਗਰੀਬ ਦੀ ਗੱਲ ਕਰੂੰਗੀ ਉਹ ਪਾਰਟੀ ਸਭ ਤੋਂ ਵਧੀਆ ਹੈ। ਜਿਹੜੀ ਪਾਰਟੀ ਆਰਥਿਕਤਾ ਦੇ ਵਿੱਚ ਏਕਤਾ ਦੀ ਗੱਲ ਕਰੂੰਗੀ, ਸਮਾਜਿਕ ਏਕਤਾ ਦੀ ਗੱਲ ਕਰੂੰਗੀ, ਉਹ ਕੈਂਡੀਡੇਟ ਵਧੀਆ। ਤੇ ਉਹ ਕੈਂਡੀਡੇਟ ਕੌਣ ਹੈ ਜੀ? ਸਰਦਾਰ ਜਸਵੀਰ ਸਿੰਘ ਗੜੀ ਜੀ।
ਆਪਣਾ ਨਾਮ ਵੀ ਦੱਸੋ।
ਮੇਰਾ ਨਾਮ ਬਾਬਾ ਸੰਤੋਖ ਸਿੰਘ ਹੈ ਤੇ ਮੈਂ ਜਨਰਲ ਸੈਕਟਰੀ ਦਲ ਪੰਥ ਬਾਬਾ ਜੀਵਨ ਸਿੰਘ, ਬਾਬਾ ਜੁਝਾਰ ਸਿੰਘ ਸ਼੍ਰੀ ਚਮਕੌਰ ਸਾਹਿਬ ਤੋਂ ਮੁੱਖ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਉਹਨਾਂ ਦੇ ਜਨਰਲ ਸੈਕਟਰੀ ਦਲ ਪੰਥ ਦੇ ਵਿੱਚੋਂ ਹੈ।
ਤੁਸੀਂ ਇਹ ਵੀ ਗੱਲ ਮੰਨਦੇ ਆ ਕਿ ਜੋ ਬਾਬਾ ਜੀਵਨ ਸਿੰਘ ਨੂੰ ਮਾਣ ਸਤਿਕਾਰ ਚਾਹੀਦਾ ਸੀ, ਅੱਜ ਤੱਕ ਸ਼੍ਰੋਮਣੀ ਕਮੇਟੀ ਵੱਲੋਂ ਨਹੀਂ ਮਿਲਿਆ?
ਦਿਵਾਣਾ ਅਸੀਂ ਆ।
ਹਾਂਜੀ।
ਜਦੋਂ ਸਾਡੀ ਕੌਮ, ਸਾਡੇ ਸਮਾਜ ਜਿਹੜਾ ਆਪਣੀਆਂ ਕੁਰਬਾਨੀਆਂ ਨੂੰ ਭੁੱਲ ਗਿਆ ਸੀ ਤੇ ਮਾਣ ਸਨਮਾਨ ਕਿੱਥੋਂ ਮਿਲਣੇ ਸੀ?
ਠੀਕ ਹੈ।
ਅੱਜ ਕੌਮ ਜਾਗ ਗਈ ਹੈ।
ਹਾਂਜੀ।
ਸਮੁੱਚਾ ਦਲ ਪੰਥ, ਰੰਗਰੇਟੇ ਦਲ ਪੰਥ, ਭਾਈ ਜੀਵਨ ਸਿੰਘ ਦਲ ਪੰਥ, ਸਾਰੇ ਅੱਜ ਤਿਆਰ ਪਰ ਤਿਆਰ ਜਿਹੜੇ ਖੜੇ ਆ ਆਪਣਾ ਰਾਜ ਭਾਗ ਲੈਣ ਵਾਸਤੇ। ਮਾਣ ਸਨਮਾਨ ਤਾਂ ਸਾਨੂੰ ਆਪਣੇ ਮਿਲੇ ਜਾਣੇ।
ਗੁੱਸਾ ਨਾ ਕਰਿਓ, ਮੈਂ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ ਵਾਂ।
ਜੀ ਠੀਕ ਹੈ ਜੀ।
ਇਹ ਜ- ਪਹਿਲਾਂ ਹੀ ਨਹੀਂ ਕਹੇ ਵੀ ਅਸੀਂ ਬਾਬਾ ਜੀਵਨ ਸਿੰਘ ਦੀ ਔਲਾਦ ਆ, ਜਾਂ ਵੋਟਾਂ ਆਉਂਦੀਆਂ ਮੈਂ ਸ਼ਰਾਬਾਂ ਤੇ ਵਿਕਦੇ ਦੇਖਿਆ, ਪੇਟੀਆਂ ਪੇਟੀਆਂ ਲਾ- ਲੈਂਦੀਆਂ ਦੇਖੀਆਂ।
ਕਿਹਨਾਂ ਦੀ ਗੱਲ ਕਰਦੇ ਹੋ ਜੀ?
ਇਹ ਇਹ ਮੈਂ ਤੁਹਾਨੂੰ ਅੱਖੀਂ ਦਿਖਾਦਾ, ਮੈਂ ਅੱਖੀਂ ਦੇਖਿਆ ਡਿੱਠਾ ਮੈਂ ਕਰਨਿਆ।
ਤੁਸੀਂ ਨਾਂ ਲੈ ਕੇ ਸੰਬੋਧਨ ਕਰੋ, ਕਿਹਨਾਂ ਦੀ ਗੱਲ ਕਰਦੇ ਹੋ ਜੀ?
ਹਾਂ ਹਾਂ ਆਪਣੇ ਸਮਾਜ ਦੀ
ਆਪਣੇ ਸਮਾਜ ਦੀ ਗੱਲ।
ਆਪਣੇ ਸਮਾਜ ਦੀ ਗੱਲ ਕਰਦੇ ਆ।
ਗੱਲ ਕਰਦੇ, ਹਾਂਜੀ, ਆਪਣੇ ਸਮਾਜ ਦੀ ਗੱਲ।
ਸਮਾਜ ਦੇ ਵਿੱਚ ਐਜੂਕੇਸ਼ਨ ਦੀ ਕਮੀ ਆ, ਸਮਾਜ ਦੇ ਵਿੱਚ ਪ੍ਰੋਪਰ ਇੱਕ ਰੁਜ਼ਗਾਰ ਦੀ ਕਮੀ ਹੈ, ਜਿਹਦੀ ਕਰਕੇ ਆਪਣੇ ਮੂਲ ਸਿਧਾਂਤ ਤੇ ਸਮਾਜ ਟੁੱਟ ਗਿਆ ਸੀ, ਜਿਹਦੀ ਕਰਕੇ ਸਾਡਾ ਸਮਾਜ ਆਪਣੇ ਮੂਲ ਸਿਧਾਂਤ ਤੋਂ ਟੁੱਟ ਗਿਆ ਸੀ। ਪਰ ਹੁਣ ਸਾਡੀ ਕੌਮ, ਸਾਡਾ ਸਮਾਜ ਪੜ੍ਹ ਲਿਖ ਗਿਆ ਹੈ, ਸੂਝਵਾਨ ਹੋ ਗਿਆ ਵਾ ਹੈ। ਹੁਣ ਇਸ ਗੱਲ ਦੀ ਪਰਵਾਹ ਨਾ ਕਰੋ ਤੇ ਹੁਣ ਬੁਲੰਦੀਆਂ ਤੇ ਛੂਵਾਂਗੇ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।